ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਕੱਲ ਦੇ ਪ੍ਰੋਗਰਾਮ 'ਚ ਆਪਾਂ ਡਿਸਕਸ ਕੀਤਾ ਸੀਗਾ Akali Dal, ਕਾਂਗਰਸ, ਪਰ ਸਥਿਤੀ ਤਾਂ ਹੁਣ ਹੋਰ ਵਿਗੜ ਗਈ ਹੈ। ਭਾਜਪਾ ਦੇ ਕੁਝ ਆਗੂ punjab ਦੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨਾਲ ਗੱਲਬਾਤ ਕਰ ਰਹੇ ਆ, ਉਹਨਾਂ ਨੂੰ ਕੇਂਦਰ ਦੀਆਂ ਸਕੀਮਾਂ ਬਾਰੇ ਜਾਣਕਾਰੀ ਦੇ ਰਹੇ ਆ ਤੇ ਕੁਝ ਉਹਨਾਂ ਕੋਲੋਂ ਦਸਤਾਵੇਜ਼ ਹਾਸਲ ਕਰ ਰਹੇ ਆ, ਇਹੋ ਜਿਹੀਆਂ ਖਬਰਾਂ ਨੇ। ਹੁਣ ਇਹਦੇ ਉੱਤੇ ਕਾਰਵਾਈ ਕਰਦਿਆਂ punjab ਸਰਕਾਰ ਨੇ ਭਾਜਪਾ ਦੇ ਕੁਝ ਆਗੂਆਂ ਨੂੰ ਹਿਰਾਸਤ 'ਚ ਲੈ ਲਿਆ ਤੇ ਇਹ ਮਾਮਲਾ ਡੱਲਾ ਸਾਹਿਬ ਹੋਰ ਵੱਡਾ ਹੋ ਗਿਆ। ਭਾਜਪਾ punjab ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਗਵਰਨਰ ਸਾਹਿਬ ਨੂੰ ਮਿਲਣ ਚਲੇ ਗਏ ਆ, ਜਾਖੜ ਸਾਹਿਬ ਹਰਕਤ 'ਚ ਆ ਗਏ ਆ, ਬਿੱਟੂ ਸਾਹਿਬ ਹਰਕਤ 'ਚ ਆ ਗਏ ਆ, ਮਾਫ ਕਰਨਾ ਰਵਨੀਤ ਬਿੱਟੂ ਦੀ ਗੱਲ ਕਰ ਰਿਹਾ ਮੈਂ, ਉਹ ਵੀ ਹਰਕਤ 'ਚ ਨੇ। ਇਹ ਹੁਣ punjab ਦੇ ਵਿੱਚ ਜਿੱਦਾਂ ਜਿੱਦਾਂ 2027 ਇੱਕ ਇੱਕ ਦਿਨ ਕਰਕੇ ਨੇੜੇ ਆਉਂਦਾ ਜਾਂਦਾ ਤੇ ਇਹ ਮਾਹੌਲ ਜਿਹੜਾ ਪੂਰਾ ਜਿੱਦਾਂ ਗਹਿਗੱਚ ਵਾਲਾ ਮੁਕਾਬਲਾ ਹੁੰਦਾ ਨਾ, ਗਹਿਗੱਚ ਬਣਦੀ ਜਾਂਦੀ ਹੈ, ਉਹੋ ਜਿਹੀ ਸਥਿਤੀ ਬਣ ਰਹੀ ਹੈ। ਔਰ ਇਹ ਸਾਰੀ ਸਥਿਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਮਾਹੌਲ ਮੈਨੂੰ ਲੱਗਦਾ ਅੱਗੇ 6 ਮਹੀਨੇ ਪਹਿਲਾਂ ਭਖਦਾ ਸੀ, ਹੁਣ 1.5 ਸਾਲ ਪਹਿਲਾਂ ਹੀ ਮਾਹੌਲ ਜਿਹੜਾ ਡੱਲਾ ਸਾਹਿਬ ਇਹ ਭਖਦਾ ਨਜ਼ਰ ਆ ਰਿਹਾ?
ਦੇਖੋ, ਜਿਹੜੀ ਮੈਂ ਗੱਲ ਕਹੂੰਗਾ ਉਹ ਬੜੀ ਦਿਲਚਸਪ ਗੱਲ ਹੈ। ਅਸਲ 'ਚ ਹੋ ਕੀ ਰਿਹਾ ਹੈ, ਭਾਰਤੀ ਜਨਤਾ ਪਾਰਟੀ ਦਾ punjab ਦੇ ਵਿੱਚ ਨੈਟਵਰਕ ਬੜਾ ਸਟਰੋਂਗ ਹੈ, ਆਮ ਆਦਮੀ ਪਾਰਟੀ ਦਾ ਵੀ ਨੈਟਵਰਕ ਬੜਾ ਸਟਰੋਂਗ ਹੈ, ਸੂਚਨਾ ਤੰਤਰ ਬੜਾ ਸਟਰੋਂਗ ਹੈ। ਹੁਣ BJP ਪਿੰਡਾਂ ਵੱਲ ਕਿਉਂ ਆ ਰਹੀ ਹੈ ਔਰ ਆਮ ਆਦਮੀ ਪਾਰਟੀ ਨੂੰ ਕਿਉਂ ਚਿੰਤਾ ਹੋ ਰਹੀ ਹੈ? ਹਕੀਕਤ ਇਹ ਹੈ ਕਿ ਜਿਸ ਤਰ੍ਹਾਂ ਨਾਲ 5 ਮੈਂਬਰੀ ਕਮੇਟੀ ਨੇ 18 ਮਾਰਚ ਤੋਂ ਭਰਤੀ ਸ਼ੁਰੂ ਕੀਤੀ, 2 ਦਸੰਬਰ ਦੇ ਹੁਕਮਨਾਮਾ ਸਾਹਿਬ ਤੋਂ ਬਾਅਦ ਪਿੰਡਾਂ 'ਚ ਪਹੁੰਚ ਗਏ, ਮਨਪ੍ਰੀਤ ਆਲੀ ਪਿੰਡ ਪਿੰਡ ਪਹੁੰਚ ਗਿਆ, ਬੀਬੀ ਸਤਵੰਤ ਕੌਰ ਪਿੰਡ ਪਿੰਡ ਪਹੁੰਚ ਗਏ, ਇਸੇ ਤਰ੍ਹਾਂ ਝੁੰਦਾ ਸਾਹਿਬ ਪਹੁੰਚ ਗਏ, ਸੰਤਾ ਸਿੰਘ ਉਮੈਦਪੁਰੀ ਔਰ ਗੁਰਪ੍ਰਤਾਪ ਵਡਾਲਾ, ਇਹ ਪੰਜੇ ਮੈਂਬਰ ਪਿੰਡ ਪਿੰਡ ਪਹੁੰਚ ਗਏ ਔਰ ਪਿੰਡਾਂ ਦੇ ਵਿੱਚ ਜਿਹੜੀ ਸਿੱਖ ਵੋਟ ਹੈ ਉਹ ਲਾਮਬੰਦ ਹੋ ਗਈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਉਹ ਤਾਂ ਬਹੁ ਗਿਣਤੀ ਸਿੱਖ ਵੋਟ ਲਾਮਬੰਦ ਹੋ ਚੁੱਕੀ ਹੈ ਪੰਜ ਮੈਂਬਰੀ ਕਮੇਟੀ ਨਾਲ ਔਰ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਨੇ ਜਿਹੜੇ ਡੈਲੀਗੇਟ ਬਣਾਏ, ਉਹਨਾਂ ਨੇ giani harpreet ਨੂੰ ਪ੍ਰਧਾਨ ਬਣਾ ਲਿਆ ਪੁਨਰ ਸੁਰਜੀਤ Akali Dal ਦਾ, ਤੇ panthak ਲਹਿਰ punjab ਦੇ ਪਿੰਡਾਂ ਦੇ ਵਿੱਚ ਚੱਲ ਰਹੀ ਹੈ। ਪੰਥ ਦੀ ਸਰਕਾਰ ਬਣਾਉਣ ਦੀ ਤਿਆਰੀ ਪਿੰਡਾਂ ਦੇ ਲੋਕਾਂ ਦੇ ਮਨਾਂ ਦੇ ਵਿੱਚ ਆਪੋ ਆਪ ਘਰ ਕਰ ਗਈ। ਹੁਣ ਇੱਥੋਂ ਮੋੜ ਆਉਂਦਾ। ਹੁਣ BJP ਨੇ ਵੀ ਇਹ ਮਹਿਸੂਸ ਕੀਤਾ ਕਿ ਅਸੀਂ ਤਾਂ ਆਪਣੇ ਦਮ ਤੇ punjab 'ਚ ਸਰਕਾਰ ਬਣਾਉਣ ਲਈ ਅੱਗੇ ਵਧ ਰਹੇ ਸੀ। BJP ਨੇ ਵੱਡੀ ਗਿਣਤੀ ਸਿੱਖ ਲੀਡਰ, ਭਾਵੇਂ ਕਾਂਗਰਸ ਦੇ ਹੋਣ ਭਾਵੇਂ shiromani Akali Dal ਦੇ, ਉਹ ਆਪਣੇ ਆਪ 'ਚ ਸ਼ਾਮਲ ਕਰਾਏ। ਰਣਜੀਤ ਗਿੱਲ ਚਲਿਆ ਗਿਆ, ਕੱਲ ਪਰਸੋਂ ਖੱਟੜੇ ਦਾ ਮੁੰਡਾ ਚਲਿਆ ਗਿਆ।
ਤੁਸੀਂ ਦੇਖੋ ਜਿਹੜੇ ਨਵੇਂ ਜ਼ਿਲ੍ਹਾ ਪ੍ਰਧਾਨ BJP ਨੇ ਬਣਾਏ ਨੇ, ਲੁਧਿਆਣੇ ਦਿਹਾਤੀ 'ਚ ਇੱਕ ਬਣਾਇਆ ਹੈ, ਨੌਜਵਾਨ ਮੁੰਡਾ ਹੈ, ਪਹਿਲਾਂ ਉਹ ਬੈਂਸਾ ਨਾਲ ਸੀ, ਉਹਨੂੰ ਜ਼ਿਲ੍ਹਾ ਪ੍ਰਧਾਨ ਬਣਾਤਾ। ਤੁਸੀਂ ਵੇਖੋ ਬਹੁਤ ਸਾਰੇ ਲੀਡਰ ਨੇ, akali dal ਦੇ ਸਥਾਪਿਤ ਲੀਡਰ ਨੇ, ਉਹਨਾਂ ਦੇ ਪਰਿਵਾਰਾਂ ਚੋਂ ਹੁਣ ਸਿਕੰਦਰ ਸਿੰਘ ਮਲੂਕਾ ਜਿਹੜਾ sukhbir badal ਦੇ ਨਾਲ ਹੈ, ਉਹਦਾ ਪੁੱਤ BJP ਨੇ ਪ੍ਰਧਾਨ ਬਣਾਤਾ ਜ਼ਿਲ੍ਹੇ ਦੇ ਵਿੱਚ, ਇੱਕ ਵਰਗ ਦਾ ਮੇਰੇ ਖਿਆਲ ਦਿਹਾਤੀ ਦਾ ਬਣਾਇਆ। ਹੁਣ ਤੁਸੀਂ ਇਹ ਸਥਿਤੀਆਂ ਨੂੰ ਸਮਝੋ, ਤੁਸੀਂ ਇਹ ਸਥਿਤੀਆਂ ਨੂੰ ਸਮਝੋ ਸੰਦੀਪ ਜੀ, ਭਾਰਤੀ ਜਨਤਾ ਪਾਰਟੀ ਵੀ ਪਿੰਡਾਂ ਤੇ ਟਾਰਗੇਟ ਕਰ ਰਹੀ ਹੈ।
ਬਠਿੰਡਾ ਦਿਹਾਤੀ।
ਔਰ ਆਮ ਆਦਮੀ ਪਾਰਟੀ ਨੂੰ ਚਿੰਤਾ ਕਿਉਂ ਹੋਈ? ਇੱਕ ਤਾਂ ਕੱਲ ਤੁਸੀਂ ਦੇਖੋ ਜਿਹੜਾ ਲੌਂਗੋਵਾਲ 'ਚ ਇਕੱਠ ਹੋਇਆ, ਮਨਪ੍ਰੀਤ ਇਆਲੀ ਨੇ ਫੇਰ ਉੱਥੇ panthak ਏਕਤਾ ਦਾ ਹੌਕਾ ਮਾਰਿਆ। ਮਨਪ੍ਰੀਤ ਇਆਲੀ ਇਸ ਟੀਚੇ 'ਚ ਹੈ ਕਿ ਮੈਂ ਸਾਰਾ ਪੰਥ 2 ਦਸੰਬਰ ਦੇ ਹੁਕਮਨਾਮੇ ਦੇ ਹਿਸਾਬ ਨਾਲ ਇਕੱਠਾ ਕਰ ਲਈਏ ਅਸੀਂ। ਬੀਬੀ ਸਤਵੰਤ ਕੌਰ ਦੀ ਕੋਸ਼ਿਸ਼ ਹੈ ਵੀ ਅਸੀਂ ਸਾਰਾ ਪੰਥ ਇਕੱਠਾ ਕਰ ਲਈਏ। BJP ਸਰਕਾਰੀ ਸਕੀਮਾਂ ਦੇ ਜ਼ਰੀਏ, ਕਿਉਂਕਿ ਹਰ ਕਿਸੇ ਨੂੰ ਨਾ ਜੀ, ਹਰ ਕਿਸੇ ਨੂੰ ਸੰਦੀਪ ਜੀ ਕੋਈ ਆਧਾਰ ਚਾਹੀਦਾ ਹੁੰਦਾ ਹੈ ਲੋਕਾਂ ਕੋਲੇ ਜਾਣ ਦਾ। 5 ਮੈਂਬਰੀ ਕਮੇਟੀ ਕੋਲੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਸੀ, BJP ਕੋਲੇ ਸੈਂਟਰ ਦੀਆਂ ਸਕੀਮਾਂ ਨੇ। ਉਹ ਕਹਿੰਦੇ ਦੇਖੋ ਜੀ ਸੈਂਟਰ ਦੀਆਂ ਸਕੀਮਾਂ ਦੇ ਜ਼ਰੀਏ, ਹਾਲਾਂਕਿ ਜਿਹੜਾ ਫੂਡ ਸਿਕਿਉਰਿਟੀ ਐਕਟ ਹੈ ਉਹ ਡਾਕਟਰ ਮਨਮੋਹਨ ਸਿੰਘ ਨੇ ਬਣਾਇਆ ਸੀ। ਮੈਂ ਤੁਹਾਨੂੰ ਬੜੀ ਦਿਲਚਸਪ ਗੱਲ ਦੱਸਦਾ, ਜਿਹਦੇ ਤਹਿਤ ਹੁਣ 70-80 ਕਰੋੜ ਲੋਕਾਂ ਨੂੰ ਕਣਕ ਦਿੱਤੀ ਜਾ ਰਹੀ ਹੈ, ਡਾਕਟਰ ਮਨਮੋਹਨ ਸਿੰਘ ਨੇ ਬਣਾਇਆ ਸੀ।
ਜੀ
ਜਿਹੜਾ ਲੈਂਡ ਐਕੁਜੀਸ਼ਨ ਐਕਟ ਹੈ, ਜਿਹਦੇ ਤਹਿਤ ਜ਼ਮੀਨ ਗ੍ਰਹਿਣ ਕਰਕੇ ਕਿਸਾਨਾਂ ਨੂੰ 4 ਗੁਣਾ ਬਾਜ਼ਾਰ ਰੇਟ ਦਾ ਮਿਲਦਾ ਹੈ ਔਰ ਮੁਆਵਜ਼ਾ ਮਿਲਦਾ ਹੈ, ਉਜਾੜਾ ਭੱਤਾ ਮਿਲਦਾ ਹੈ, ਇਹ ਵੀ ਡਾਕਟਰ ਮਨਮੋਹਨ ਸਿੰਘ ਨੇ ਬਣਾਇਆ ਸੀ। ਪਿੰਡਾਂ 'ਚ ਰੁਜ਼ਗਾਰ ਵਾਲੀ ਨਰੇਗਾ ਸਕੀਮ, ਇਹ ਵੀ ਡਾਕਟਰ ਮਨਮੋਹਨ ਸਿੰਘ ਨੇ ਬਣਾਈ ਸੀ। ਇਹ ਵਕਤ ਹੁੰਦਾ, ਪੁਲ ਕੋਈ ਬਣਾਉਂਦਾ, ਕੋਈ ਸਰਕਾਰ ਉਦਘਾਟਨ ਕਰਦੀ ਹੈ, ਸਫ਼ਰ ਕੋਈ ਕਰਦਾ। ਹੁਣ ਪਾਕਿਸਤਾਨ ਦੀਆਂ ਬੱਸਾਂ ਜਿਹੜੀਆਂ ਉਹ ਸੀਗੀਆਂ ਪਾਕਿਸਤਾਨ ਨੂੰ ਜਾਂਦੀਆਂ ਸੀਗੀਆਂ, ਉਹ ਅਟਲ ਬਿਹਾਰੀ ਵਾਜਪਾਈ ਨੇ ਸ਼ੁਰੂ ਕਰਾਈਆਂ ਸੀ, ਲੇਕਿਨ ਉਹ 'ਚ ਕੁੱਲ ਦੁਨੀਆ ਘੁੰਮਦੀ ਰਹੀ। ਤੇ ਸ੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਣ ਦਾ ਜਿਹੜਾ ਆਧਾਰ ਬਣਾਇਆ ਉਹ ਨਵਜੋਤ ਸਿੱਧੂ ਔਰ ਇਮਰਾਨ ਖਾਨ ਨੇ ਬਣਾਇਆ। ਤੇ ਹੁਣ ਸਾਰੀਆਂ ਧਿਰਾਂ ਅਸੀਂ ਸਾਰੇ ਸੁੱਖ ਮਾਣਦੇ ਹਾਂ, ਹਾਲਾਂਕਿ ਫਿਰ ਅਰਦਾਸਾਂ ਨੇ ਕਿ ਉਹ ਨਵੇਂ ਸਿਰੇ ਤੋਂ ਯਾਤਰਾ ਸ਼ੁਰੂ ਹੋ ਜੇ, ਹਾਲਾਤ ਖਰਾਬ ਕਰਕੇ ਜਿਹੜੀ ਉਹ ਬੰਦ ਕੀਤੀ ਹੋਈ ਹੈ, ਮੈਨੂੰ ਲੱਗਦਾ ਹੁਣ ਸ਼ੁਰੂ ਕਰ ਦੇਣੀ ਚਾਹੀਦੀ ਹੈ, ਜਾਂ ਹੋ ਸਕਦਾ ਹੋ ਵੀ ਗਈ ਹੋਵੇ, ਆਪਣੀ ਜਾਣਕਾਰੀ 'ਚ ਨਾ ਹੋਵੇ, ਕਈ ਵਾਰੀ ਚੁੱਪ, ਹਾਂ ਹਜੇ ਸ਼ੁਰੂ ਨਹੀਂ ਹੋਈ, ਉਹ ਹੋਣੀ ਚਾਹੀਦੀ ਹੈ।
ਨਹੀਂ, ਹਜੇ ਸ਼ੁਰੂ ਨਹੀਂ ਹੋਈ।
ਹੁਣ BJP ਪਹੁੰਚ ਗਈ ਪਿੰਡਾਂ 'ਚ। BJP Narendra Modi ਦੀਆਂ ਸਰਕਾਰੀ ਸਕੀਮਾਂ, ਭਾਵੇਂ ਸਿਹਤ ਬੀਮੇ ਵਾਲੀਆਂ ਸਕੀਮਾਂ ਨੇ, ਭਾਵੇਂ ਜਿਹੜੇ ਸਾਡੇ ਬਹੁਤ ਸਾਰੇ ਗਰੀਬ ਭਾਈ ਭੈਣ ਨੇ ਉਹਨਾਂ ਦੇ ਕੱਚੇ ਮਕਾਨ ਪੱਕੇ ਕਰਨ ਦੀਆਂ ਸਕੀਮਾਂ ਨੇ, ਹੈਲਥ ਨਾਲ ਜੁੜੀਆਂ ਸਕੀਮਾਂ ਨੇ, ਮਹਿਲਾਵਾਂ ਨੂੰ ਛੋਟੇ-ਛੋਟੇ ਲੋਨ ਨਾਲ ਜੁੜੀਆਂ ਸਕੀਮਾਂ ਨੇ, ਜਿੰਨੀਆਂ ਵੀ ਕੇਂਦਰ ਸਰਕਾਰ ਦੀਆਂ ਅਜਿਹੀਆਂ ਸਕੀਮਾਂ ਨੇ ਜਿਹੜੀਆਂ ਗਰੀਬ ਤਬਕੇ ਨੂੰ ਲਾਹਾ ਦਿੰਦੀਆਂ ਨੇ, ਖਾਤਾ ਖੁੱਲ ਗਿਆ, ਘਰ ਦੀ ਔਰਤ ਦਾ ਖਾਤਾ ਖੁੱਲ ਗਿਆ, ਗਰੀਬ ਵਿਅਕਤੀ ਦੇ ਘਰੇ ਮੁਫਤ ਕਣਕ 5 ਕਿਲੋ ਪਹੁੰਚ ਰਹੀ ਹੈ ਕਿ ਨਹੀਂ ਪਹੁੰਚ ਰਹੀ। ਇਸੇ ਦਰਮਿਆਨ ਪੰਜਾਬ ਸਰਕਾਰ ਨੂੰ ਚਿੱਠੀ ਆਈ ਹੈ ਕੇਂਦਰ ਦੀ ਕਿ ਪੰਜਾਬ 'ਚ 11 ਲੱਖ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਮੁਫਤ ਕਣਕ ਲੈ ਰਹੇ ਨੇ ਔਰ ਉਹਨਾਂ ਦੇ ਵਿੱਚੋਂ ਕੋਈ ਕੰਪਨੀ 'ਚ ਡਾਇਰੈਕਟਰ ਹੈ, ਕੋਈ ਇਨਕਮ ਟੈਕਸ ਦੀ ਰਿਟਰਨ ਵੱਡੀ ਭਰਦਾ ਹੈ, ਕੋਈ ਕਿੰਨੇ ਕਿੰਨੇ ਕਿੱਲਿਆਂ ਦਾ ਮਾਲਕ ਹੈ, ਫਰਮਾਂ ਦੇ ਵਿੱਚ ਡਾਇਰੈਕਟਰ ਹੈ। ਤੁਸੀਂ ਦੇਖੋ ਕਿ ਪ੍ਰਾਈਵੇਟ ਫਰਮ 'ਚ ਡਾਇਰੈਕਟਰ ਹੋਵੇ ਬੰਦਾ ਤੇ 5 ਕਿਲੋ ਕਣਕ ਲੈ ਰਿਹਾ ਹੋਵੇ। ਕੇਂਦਰ ਸਰਕਾਰ ਨੇ 11 ਲੱਖ ਇਸ ਤਰ੍ਹਾਂ ਦੇ ਬੰਦਿਆਂ ਦੀ ਸ਼ਨਾਖਤ ਕਰਕੇ ਫਿਰ ਪੰਜਾਬ ਨੂੰ ਭੇਜੀ ਹੈ। ਇਸ ਤੋਂ ਪਹਿਲਾਂ ਵੀ ਕਾਫੀ ਵੱਡੀ ਗਿਣਤੀ 'ਚ ਲੋਕ ਨੇ ਜਿਹੜੇ ਉਹਦੇ 'ਚੋਂ ਕੱਢੇ ਗਏ ਨੇ। ਵੈਸੇ ਪੂਰੇ ਦੇਸ਼ 'ਚ BJP ਨੇ ਕੰਮ ਕੀਤਾ ਹੈ। ਦੇਸ਼ ਦੇ ਵਿੱਚ ਲਗਭਗ 8 ਕਰੋੜ ਲੋਕ ਇਸ ਤਰ੍ਹਾਂ ਦੇ ਲੱਭੇ ਨੇ ਜਿਹੜੇ ਰਾਸ਼ਨ ਲੈ ਰਹੇ ਨੇ, ਜਿਹੜੇ ਡਿਜ਼ਰਵ ਨਹੀਂ ਕਰਦੇ, ਉਹ ਗਰੀਬਾਂ ਦਾ ਹੱਕ ਮਾਰ ਰਹੇ ਨੇ, ਗਰੀਬ ਬਣ ਕੇ ਰਾਸ਼ਨ ਲੈ ਰਹੇ ਨੇ। ਹੁਣ BJP ਜਦੋਂ ਪਿੰਡ-ਪਿੰਡ ਜਾ ਰਹੀ ਹੈ, BJP ਦੇ ਲੀਡਰ ਕੈਂਪ ਲਾ ਰਹੇ ਨੇ, ਇੱਕ ਤਾਂ ਉਹ ਦੱਸਦੇ ਨੇ ਵੀ ਸਾਡੀਆਂ ਆਹ ਸਹੂਲਤਾਂ ਨੇ, ਤੁਹਾਨੂੰ ਮਿਲ ਰਹੀਆਂ ਨੇ। ਫਿਰ ਉਹ ਦੱਸਦੇ ਨੇ ਕਿ ਜਿਵੇਂ ਮੁਹੱਲਾ ਕਲੀਨਿਕ ਚਲਾ ਰਹੇ ਨੇ, ਕੇਂਦਰ ਦੀਆਂ ਵੀ ਸਿਹਤ ਕੇਂਦਰਾਂ ਨਾਲ ਜੁੜੀਆਂ ਸਕੀਮਾਂ ਨੇ। ਕਿ ਜਿਹੜਾ ਮੁਹੱਲਾ ਕਲੀਨਿਕਾਂ 'ਚ ਫਾਇਦਾ ਮਿਲ ਰਿਹਾ ਨਾ ਜੀ ਕਿਸਾਨਾਂ ਨੂੰ, ਕੱਲਾ ਅਰਵਿੰਦ ਕੇਜਰੀਵਾਲ ਨਹੀਂ ਦੇ ਰਿਹਾ, ਨਾ ਕੱਲਾ bhagwant mann ਦੇ ਰਿਹਾ। ਇਹਦੇ 'ਚ ਕੇਂਦਰ ਦੀ ਸਰਕਾਰ ਦਾ ਵੀ ਯੋਗਦਾਨ ਹੈ। ਇਹਦੇ 'ਚ ਸੰਦੀਪ ਜੀ ਤੁਹਾਡਾ ਤੇ ਮੇਰਾ ਵੀ ਯੋਗਦਾਨ ਹੈ। ਜਿਹੜੇ ਟੈਕਸਾਂ ਦੇ ਪੈਸੇ ਸਾਡੇ ਸਾਰਿਆਂ ਦੇ ਕੱਟ ਕੇ ਕੇਂਦਰ ਕੋਲੇ ਜਾਂਦੇ ਨੇ, ਉਹਦਾ ਇੱਕ ਹਿੱਸਾ ਇਸ ਤਰ੍ਹਾਂ ਦੀਆਂ ਯੋਜਨਾਵਾਂ 'ਚ ਜਾਂਦਾ ਹੈ। ਸੋ BJP ਵਾਲੇ ਹੁਣ ਪਿੰਡ-ਪਿੰਡ ਜਾਣ ਲੱਗ ਗਏ। ਆਧਾਰ ਉਹ BJP ਵਾਲੇ ਕਿਉਂ ਪਿੰਡਾਂ 'ਚ ਜਾਣ, ਕਿਵੇਂ ਜਾਣ? ਉਹ ਜਾ ਕੇ ਕੁਝ ਲੈ ਕੇ ਜਾਣਗੇ ਨਾ ਵੀ ਆਹ ਦੇਖੋ ਜੀ, ਆਹ ਸਾਰੀਆਂ ਸਕੀਮਾਂ ਨੇ ਸਾਡੀਆਂ, ਤੁਹਾਨੂੰ ਇਹਦਾ ਲਾਭ ਮਿਲ ਰਿਹਾ। ਜੇ ਉਹ ਕਹਿਣਗੇ ਜੀ ਸਾਨੂੰ ਲਾਭ ਨਹੀਂ ਮਿਲ ਰਿਹਾ, ਤੇ BJP ਵਾਲਿਆਂ ਨੇ ਕਹਿਣਾ ਦੇਖੋ ਜੀ ਤੁਸੀਂ ਜਿਹੜੀ ਸਰਕਾਰ ਪੰਜਾਬ ਦੀ ਚੁਣੀ ਹੈ ਉਹ ਗਲਤ ਚੁਣੀ ਹੈ। ਹੁਣ ਤੁਸੀਂ ਅਗਲੀ ਵਾਰੀ ਸਾਡੀ BJP ਨੂੰ ਵੋਟ ਪਾਉਣੀ ਹੈ ਤਾਂ ਕਿ ਤੁਹਾਨੂੰ ਇਹਨਾਂ ਸਕੀਮਾਂ ਦਾ ਲਾਭ ਮਿਲੇ। ਇਹਨਾਂ ਸਕੀਮਾਂ ਦਾ ਲਾਭ ਉਹਨਾਂ ਨੇ ਕਹਿਣਾ ਹੈ ਮੱਧ ਪ੍ਰਦੇਸ਼ 'ਚ ਮਿਲ ਰਿਹਾ ਜੀ, ਛੱਤੀਸਗੜ੍ਹ 'ਚ ਮਿਲ ਰਿਹਾ ਜੀ, ਹੁਣ ਦਿੱਲੀ 'ਚ ਵੀ ਮਿਲ ਰਿਹਾ ਜੀ, ਰਾਜਸਥਾਨ 'ਚ ਵੀ ਮਿਲ ਰਿਹਾ ਜੀ, ਹਰਿਆਣੇ 'ਚ ਵੀ ਮਿਲ ਰਿਹਾ ਜੀ। ਸਾਰੇ ਲੋਕ ਆਪਣੀ ਮਾਰਕੀਟਿੰਗ ਕਰਨਗੇ ਨਾ ਜੀ। ਹੁਣ ਜਦੋਂ BJP ਵਾਲੇ ਬੱਸਾਂ ਭਰ ਭਰ ਪਿੰਡਾਂ 'ਚ ਜਾ ਕੇ ਕੈਂਪ ਲਾਉਂਦੇ ਨੇ, ਉਹਦੇ ਪਿੱਛੇ ਉਦੇਸ਼ ਇਹੀ ਹੈ ਕਿ BJP ਇੰਨਾ ਕੁਝ ਤੁਹਾਡੇ ਲਈ ਕਰ ਰਹੀ ਹੈ ਤੇ ਤੁਹਾਡੀ ਸਰਕਾਰ ਤੁਹਾਡੇ ਤੱਕ ਉਹ ਸਕੀਮਾਂ ਭੇਜ ਹੀ ਨਹੀਂ ਰਹੀ, ਇਹ ਤਾਂ ਐਵੇਂ ਹੀ ਸਾਡੇ ਨਾਲ ਲੜਨ ਤੇ ਬੈਠੇ ਨੇ। BJP ਆਪਣੇ ਲਈ ਵੋਟ ਦਾ ਆਧਾਰ ਤਿਆਰ ਕਰ ਰਹੀ ਹੈ। ਹੁਣ ਗੱਲ ਆ ਗਈ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਇਸ ਗੱਲ ਤੋਂ ਚਿੰਤਤ ਹੈ ਵੀ ਪਿਛਲੀ ਵਾਰੀ ਜਿਹੜੀ panthak ਵੋਟ ਸੀ, sikh ਵੋਟ ਸੀ, ਸਾਰੀ ਨਾਰਾਜ਼ ਸੀ ਬਾਦਲਾਂ ਤੋਂ, ਸਾਰੀ ਨਾਰਾਜ਼ ਸੀ ਕੈਪਟਨ ਅਮਰਿੰਦਰ ਤੋਂ। ਇਹਨਾਂ ਕੋਲੇ ਕੋਈ ਹੋਰ ਵਿਕਲਪ ਹੈ ਨਹੀਂ ਸੀ। ਹੁਣ panthak ਵੋਟਰ, ਸੱਚਾ ਸੁੱਚਾ sikh ਉਹ ਕਾਂਗਰਸ ਨੂੰ ਵੋਟ ਨਹੀਂ ਪਾਉਂਦਾ। ਚਲੋ ਬਹੁਤ ਸਾਰੇ ਪਾਉਂਦੇ ਵੀ ਹੈ, ਕਿਉਂਕਿ ਕਾਂਗਰਸ 'ਚ ਵੀ ਸਿੱਖ ਲੀਡਰ ਹੈ, ਪਰ ਬਹੁਤੇ ਨਹੀਂ ਪਾਉਂਦੇ। ਸਿੱਖ ਵੋਟ ਕਾਂਗਰਸ ਨੂੰ ਨਹੀਂ ਪੈਂਦੀ। ਫਿਰ ਉਹ ਜਦੋਂ ਕਾਂਗਰਸ ਦੇ ਨਾਲ ਨਾਰਾਜ਼ਗੀ ਸੀ, ਜਿਹੜੀ ਕਾਂਗਰਸ ਨੂੰ ਨਹੀਂ ਸੀ ਪੈਣੀ, ਕੈਪਟਨ ਅਮਰਿੰਦਰ ਨਾਲ ਜਾਂ ਬਾਕੀ ਕੰਮਾਂ ਕਰਕੇ, 84 ਕਰਕੇ, ਬਲੂ ਸਟਾਰ ਆਪਰੇਸ਼ਨ ਕਰਕੇ, ਉਹ BJP ਨੂੰ ਵੀ ਨਹੀਂ ਪਈ ਪਿਛਲੀ ਵਾਰੀ, ਕਿਉਂਕਿ BJP ਨੇ ਕਿਸਾਨ ਅੰਦੋਲਨ 'ਚ ਕਿਸਾਨਾਂ ਨਾਲ ਪੰਗਾ ਲੈ ਲਿਆ। ਤਿੰਨ ਖੇਤੀ ਕਾਨੂੰਨ ਜਿਹੜੇ ਤੁਸੀਂ ਲਿਆਂਦੇ, ਵਾਪਸ ਤਾਂ ਤੁਸੀਂ ਬਾਅਦ ਚ ਲਏ ਮੋਦੀ ਸਾਹਿਬ ਨੇ, ਜਦੋਂ ਮੋਦੀ ਸਾਹਿਬ ਨੂੰ ਸਮਝ ਆ ਗਈ ਵੀ ਸੱਚਮੁੱਚ ਇਹ ਪੰਜਾਬ ਦੇ ਕਿਸਾਨਾਂ ਦੇ ਹਿੱਤ 'ਚ ਨਹੀਂ। ਪਰ ਉਸ ਤੋਂ ਪਹਿਲਾਂ BJP ਦੇ ਕੌੜੇ ਲੀਡਰ ਸਾਡੇ ਕਿਸਾਨਾਂ ਬਾਰੇ ਮੰਦਾ ਚੰਗਾ ਬੋਲਦੇ ਰਹੇ। ਐਡਾ ਸੰਘਰਸ਼ ਹੋਇਆ, ਸਾਡੇ 700 ਤੋਂ ਵੱਧ ਕਿਸਾਨ ਸ਼ਹੀਦ ਹੋ ਗਏ। ਤੇ ਪਿੰਡਾਂ 'ਚ BJP ਨੂੰ ਪਿਛਲੀ ਵਾਰੀ ਵੋਟ ਪਈ ਨਹੀਂ, ਵੜਨ ਨਹੀਂ ਦਿੱਤਾ ਪਿੰਡਾਂ 'ਚ। ਤੇ ਉਹ ਵੋਟ 22 ਵਾਲੀ ਕਿਹਨੂੰ ਪਈ? ਆਮ ਆਦਮੀ ਪਾਰਟੀ ਨੂੰ। ਹੁਣ ਆਮ ਆਦਮੀ ਪਾਰਟੀ ਚਿੰਤਤ ਇਸ ਕਰਕੇ ਹੈ ਸੰਦੀਪ ਜੀ, ਕਹਿੰਦੇ ਨੇ ਨਾ ਦਿੱਲੀ ਵਾਲਿਆਂ ਨੇ ਆਪਣੇ ਪੈਰ ਤੇ ਆਪ ਕੁਹਾੜੀ ਮਾਰਨ ਵਾਲੀ ਕਹਾਵਤ ਹੈ ਜਿਹੜੀ, ਉਹ ਲਾਗੂ ਕਰ ਲਈ ਲੈਂਡ ਪੁਲਿੰਗ ਯੋਜਨਾ ਲਿਆ ਕੇ।
ਬਿਲਕੁਲ।
ਹੁਣ ਤੁਸੀਂ ਦੇਖੋ, ਕਾਂਗਰਸ ਤੇ 84 ਹੈ, ਬਲੂ ਸਟਾਰ ਆਪਰੇਸ਼ਨ ਹੈ, BJP ਤੇ ਕਿਸਾਨਾਂ ਦੀ ਨਾਰਾਜ਼ਗੀ ਹੈ, MSP ਦਾ ਕਾਨੂੰਨ ਨਹੀਂ ਬਣਾਇਆ, ਆਮ ਆਦਮੀ ਪਾਰਟੀ ਵਾਲਿਆਂ ਨੇ ਕਿਸਾਨਾਂ ਦਾ ਧਰਨਾ ਚੱਕਤਾ ਤੇ ਲੈਂਡ ਪੁਲਿੰਗ ਯੋਜਨਾ ਲਿਆਏ। ਹੁਣ ਕਿਸਾਨੀ ਵੋਟ, ਪੇਂਡੂ ਵੋਟ ਸਾਡੀ ਬਾਦਲਾਂ ਤੋਂ ਪਹਿਲਾਂ ਹੀ ਅੱਕੀ ਪਈ ਆ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾਈ ਜਾਂਦੇ ਨੇ। ਬਚ ਗਈ ਸਿਰਫ 5 ਮੈਂਬਰੀ ਕਮੇਟੀ, ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ। ਹੁਣ ਚਿੰਤਾ ਆਮ ਆਦਮੀ ਪਾਰਟੀ ਦੀ ਵੀ ਇਹ ਹੈ ਵੀ ਉਹ ਵੋਟ ਜਿਹੜੀ ਨਾ ਕਾਂਗਰਸ ਨੂੰ ਪੈਣੀ, ਨਾ BJP ਨੂੰ ਪੈਣੀ, ਨਾ ਪੈਣੀ ਉਹਨਾਂ ਨੂੰ sukhbir badal ਨੂੰ, ਉਹ ਪੈਂਦੀ ਸੀ ਸਾਨੂੰ। ਸਾਡੇ ਰਾਹ 'ਚ ਅੜਿੱਕਾ ਲੱਗ ਗਿਆ ਲੈਂਡ ਪੁਲਿੰਗ ਦਾ ਤੇ ਕਿਸਾਨਾਂ ਦਾ ਅਸੀਂ ਧਰਨਾ ਚੁਕਾਤਾ, ਤੇ ਹੁਣ ਉਹ ਵੋਟ ਪੈਣੀ ਹੈ 5 ਮੈਂਬਰੀ ਨੂੰ। ਹੁਣ ਅਸਲ 'ਚ ਕੀ ਹੈ, ਪਿੰਡਾਂ 'ਚ ਜਿਹੜਾ 5 ਮੈਂਬਰੀ ਦਾ ਲਹਿਰ ਹੈ, ਲੋਕ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਗਏ ਵੀ ਅਸੀਂ ਪੰਥ ਦੀ ਸਰਕਾਰ ਬਣਾਉਣੀ ਹੈ ਜੀ। ਹੁਣ ਉਸ ਗੱਲ ਤੋਂ ਸਾਰੀਆਂ ਪਾਰਟੀਆਂ ਡਰੀਆਂ ਤੇ ਇਹਦੇ ਵਿੱਚ ਕਾਂਗਰਸ ਸੀਨ ਚੋਂ ਆਊਟ ਹੈ। ਹੁਣ
ਅੱਛਾ ਡੱਲਾ ਸਾਹਿਬ, ਇਦਾਂ ਤੇ ਨਹੀਂ ਵੀ ਜਿੱਦਾਂ 5 ਮੈਂਬਰੀ ਕਮੇਟੀ ਨੇ 15 ਲੱਖ ਦੀ ਭਰਤੀ ਕੀਤੀ ਆ, ਹੋਰ ਵੀ ਜਿੱਦਾਂ ਵੇਰਵੇ ਅੰਕੜੇ ਆਉਂਦੇ ਰਹਿੰਦੇ ਆ ਵੀ ਭਰਤੀ ਵਾਪਸ ਵੀ ਆ ਰਹੀ ਹੈ, ਇਹ ਵੀ ਗੱਲ ਚੱਲਦੀ ਹੈ ਵੀ 5 ਮੈਂਬਰੀ ਕਮੇਟੀ ਜਿਹੜੀ ਪੁਨਰ ਸੁਰਜੀਤ ਹੋਇਆ akali dal ਹੈ, ਉਹਨਾਂ ਦਾ ਗੱਠਜੋੜ ਭਾਜਪਾ ਨਾਲ ਹੋ ਸਕਦਾ। ਇਦਾਂ ਦੇ ਨਹੀਂ ਡੱਲਾ ਸਾਹਿਬ ਵੀ ਭਾਜਪਾ ਨੂੰ ਲੱਗਿਆ ਹੋਵੇ ਵੀ ਯਾਰ ਵਾਕਈ ਪੁਨਰ ਸੁਰਜੀਤ ਹੋਏ akali dal ਨੇ ਕੰਮ ਕੀਤਾ, ਹੁਣ ਅਸੀਂ ਵੀ ਕੰਮ ਤੇ ਲੱਗੀਏ, ਅਸੀਂ ਵੀ ਲੋਕਾਂ ਨਾਲ ਸੰਪਰਕ ਸਾਧੀਏ?
ਜੀ ਦੇਖੋ, ਪਹਿਲਾਂ ਤਾਂ ਇਹ ਪੋਲੀਟੀਕਲ ਰਿਊਮਰ ਨੇ, 5 ਮੈਂਬਰੀ ਕਮੇਟੀ ਭਾਜਪਾ ਨਾਲ ਕਿਉਂ ਗੱਠਜੋੜ ਕਰੂਗੀ? ਤੁਸੀਂ ਮੈਨੂੰ ਦੱਸੋ ਨਾ, 5 ਮੈਂਬਰੀ ਕਮੇਟੀ ਭਾਜਪਾ ਨਾਲ ਕਿਉਂ ਗੱਠਜੋੜ ਕਰੂਗੀ?
5 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੇ ਬਣੀ। ਉਹ ਬਣੀ ਵੀ ਅਸੀਂ ਸਿੱਖਾਂ ਦੀ ਤਾਕਤ ਨੂੰ ਇਕਜੁੱਟ ਕਰਨਾ ਹੈ, ਅਸੀਂ panthak ਸਰਕਾਰ ਬਣਾਉਣੀ ਹੈ, ਸਿੱਖਾਂ ਦੀ ਸਰਕਾਰ ਬਣਾਉਣੀ ਹੈ। giani harpreet Singh BJP ਦੇ ਨਾਲ ਲੜਾਈ ਲੜਨ punjab ਦੇ ਮੁੱਦਿਆਂ ਤੇ, ਮਨਪ੍ਰੀਤ ਇਆਲੀ ਹੋ ਗਏ, ਆ 5 ਮੈਂਬਰੀ ਕਮੇਟੀ ਵਾਲੇ ਬੀਬੀ ਸਤਨਾਮ ਕੌਰ ਹੋ ਗਏ।
ਨਹੀਂ ਡੱਲਾ ਸਾਹਿਬ, ਕੱਲ giani harpreet Singh ਹੁਣਾਂ ਨੇ ਲੌਂਗੋਵਾਲੇ ਗੱਲ ਕਹੀ ਹੈ, ਕਹਿੰਦੇ ਵੀ ਜਦੋਂ ਮੈਨੂੰ ਅਮਿਤ ਸ਼ਾਹ ਮਿਲਣ ਆਏ ਤੇ ਬੰਦ ਕਮਰੇ 'ਚ ਕੀ ਗੱਲ ਹੋਈ, ਕਹਿੰਦੇ ਮੈਂ ਖੋਲ ਦੇਣਾ। ਕਹਿੰਦੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਿੱਖਾਂ ਦੇ ਜਿਹੜੇ ਜ਼ਖਮ ਆ ਉੱਤੇ ਮੱਲਮ ਨਹੀਂ ਲਾਈ, ਤੇ ਕਹਿੰਦੇ ਉਹ ਕਹਿੰਦੇ ਸਾਤੋਂ ਮੱਲਮ ਕਿਸੇ ਨੇ ਮੰਗੀ ਨਹੀਂ, ਸਾਤੋਂ ਮਿਨਿਸਟਰੀਆਂ ਮੰਗੀਆਂ ਅਸੀਂ ਦੇ ਦਿੱਤੀਆਂ।
ਨਹੀਂ, ਉਹ ਬਿਆਨ ਤਾਂ ਬੜਾ ਮਹੱਤਵਪੂਰਨ ਹੈ giani harpreet Singh ਦਾ, ਉਹ ਬਿਆਨ ਆਪਣੇ ਕੋਲੇ ਹੈ, ਉਹਦਾ ਸੰਦਰਭ ਬੜਾ ਮਹੱਤਵਪੂਰਨ ਹੈ। ਥੋੜਾ ਜਿਹਾ ਉਹ ਬਿਆਨ ਲੈ ਲਈਏ, ਉਹ ਬਿਆਨ ਲੈ ਕੇ ਥੋੜਾ ਜਿਹਾ ਫਿਰ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਕਿ 5 ਮੈਂਬਰੀ ਔਰ BJP ਦੀ ਸਮਝੌਤੇ ਦੀ ਚਰਚਾ, ਮੈਂ ਉਹਨੂੰ ਨਕਾਰਦਾ।
ਬਿਲਕੁਲ।
ਉਹਦੇ ਪਿੱਛੇ ਲੌਜਿਕ ਕੀ ਹੈ, ਤਰਕ ਕੀ ਹੈ, ਕਿਉਂ ਨਹੀਂ ਹੋਣਾ, ਕਿਉਂ ਨਹੀਂ ਹੋਣਾ, ਮੈਂ ਉਹਦਾ ਵੀ ਜ਼ਿਕਰ ਤੁਹਾਡੇ ਨਾਲ ਕਰਦਾ।
ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਸੇਵਾ ਨਿਭਾ ਰਿਹਾ ਸੀ ਤੇ ਤੁਹਾਨੂੰ ਪਤਾ ਹੈ ਕਿ ਮੈਨੂੰ ਹੋਮ ਮਿਨਿਸਟਰ ਮਿਲਣ ਆਇਆ ਸੀ। ਕੀ ਗੱਲਬਾਤ ਹੋਈ ਸੀ ਉਹ ਅਗਲੇ ਦਿਨ ਮੈਂ ਮੀਡੀਆ 'ਚ ਵੀ ਦੱਸੀ ਸੀ। ਲੇਕਿਨ ਦਿੱਲੀ ਦੇ ਇੱਕ ਆਗੂ ਨੇ ਬਿਆਨ ਦਿੱਤਾ ਸੀ ਕਿ giani harpreet Singh ਨੂੰ ਸਾਰੀ ਗੱਲਬਾਤ ਜਿਹੜੀ ਹੈ ਉਹ ਮੀਡੀਆ ਦੇ ਸਾਹਮਣੇ ਨਸ਼ਰ ਕਰਨੀ ਚਾਹੀਦੀ ਹੈ। ਚਲ ਇੱਕ ਗੱਲ ਮੈਂ ਹੋਰ ਨਸ਼ਰ ਕਰ ਦਿੰਦਾ। ਹਾਈ ਗੱਲਾਂ ਜਿਹੜੀਆਂ ਮੈਂ ਅੱਜ ਤੁਹਾਡੇ ਨਾਲ ਕੀਤੀਆਂ ਨੇ, ਇਹ ਉਸ ਵਕਤ ਮੈਂ ਹੋਮ ਮਿਨਿਸਟਰ ਨਾਲ ਕੀਤੀਆਂ ਸੀ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਤੇ ਮੱਲਮ ਨਹੀਂ ਲਾਈ। ਜੇ ਕਾਂਗਰਸ ਨੇ ਸਾਡੇ ਤੇ ਜ਼ਖਮ ਦਿੱਤੇ ਸੀ, ਸਾਨੂੰ ਸਾਡੇ ਹਿਰਦੇ ਵਲੂੰਧਰੇ ਸੀ, ਸਾਡੇ ਜ਼ਖਮ ਜਿਹੜੇ ਹੈ ਡੂੰਘੇ ਸਾਨੂੰ ਦਿੱਤੇ ਸੀ, ਤੇ ਤੁਹਾਡੀ BJP ਦੇ ਸਰਕਾਰ ਨੇ ਸਾਡੇ ਮੱਲਮ ਨਹੀਂ ਲਾਈਗੀ। ਘੱਟੋ ਘੱਟ ਤੁਹਾਨੂੰ ਮੱਲਮ ਲਾਉਣੀ ਚਾਹੀਦੀ ਸੀ ਸਾਡੇ। ਤੇ ਉਹਦਾ ਜਵਾਬ ਪਤਾ ਕੀ ਸੀ? ਉਹਦਾ ਜਵਾਬ ਸੀ, ਕਹਿੰਦੇ ਮੱਲਮ ਮੰਗੀ ਕਿੱਥੋਂ ਸੀ, ਮਿਨਿਸਟਰੀਆਂ ਮੰਗੀਆਂ ਸੀ, ਅਸੀਂ ਦੇਤੀਆਂ। ਇਹ ਜਵਾਬ ਸੀ ਉਹਦਾ। ਮਿਨਿਸਟਰੀਆਂ ਮੰਗੀਆਂ ਸੀ, ਅਸੀਂ ਦੇਤੀਆਂ, ਮੱਲਮ ਮੰਗੀ ਕਿੱਥੇ ਸੀ ਤੁਹਾਡੇ ਜ਼ਖਮਾਂ ਤੇ ਲਾਉਣ ਵਾਸਤੇ?
ਸੋ ਇਹ ਜਿਹੜੀ ਸਿਆਸਤ ਹੈ ਇਹ ਇਸੇ ਤਰ੍ਹਾਂ ਚੱਲਣੀ ਹੈ। giani harpreet Singh ਨੇ ਬਹੁਤ ਵੱਡੀ ਗੱਲ ਕਹੀ। ਹੁਣ ਬਾਦਲਾਂ ਨੂੰ ਇਹਦਾ ਜਵਾਬ ਦੇਣਾ ਬਣਦਾ ਹੈ ਵੀ ਕੀ ਤੁਸੀਂ ਦੇਖੋ, ਮੈਨੂੰ ਨਹੀਂ ਲੱਗਦਾ ਕਿ ਪ੍ਰਕਾਸ਼ ਸਿੰਘ ਬਾਦਲ ਨੇ, sukhbir badal ਨੇ ਆ ਜਿਵੇਂ ਆਮ ਆਦਮੀ ਪਾਰਟੀ ਦੀ ਲੈਂਡ ਪੁਲਿੰਗ ਦੇ ਖਿਲਾਫ ਧਰਨੇ ਮਾਰੇ ਆ ਨਾ, ਕਦੀ ਕੇਂਦਰ ਸਰਕਾਰ ਦੇ ਖਿਲਾਫ ਕਦੀ ਬਾਦਲਾਂ ਨੇ ਇਹੋ ਜਿਹਾ ਧਰਨਾ ਮਾਰਿਆ ਹੋਵੇ ਦਿੱਲੀ ਜਾ ਕੇ ਵੀ ਸਾਡੇ ਬੰਦੀ ਸਿੰਘ ਰਿਹਾ ਕਰੋ, rajiv ਦੇ ਦੋਸ਼ੀ ਅਗਰ ਰਿਹਾ ਹੋ ਸਕਦੇ ਨੇ ਸਾਡੇ ਮੁਲਕ 'ਚ ਤੇ ਬੰਦੀ ਸਿੰਘ ਕਿਉਂ ਨਹੀਂ ਹੋ ਸਕਦੇ? ਬੜਾ ਸਿੱਧਾ ਜਿਹਾ ਸਵਾਲ ਹੈ ਜੀ ਵੀ ਜੇ ਇੱਕ ਪ੍ਰਧਾਨ ਮੰਤਰੀ ਦੇ ਦੋਸ਼ੀ ਕਿੰਨੇ ਸੀ, ਸਾਰੇ ਇੱਕ ਇੱਕ ਕਰਕੇ ਬਰੀ ਹੋ ਕੇ ਚਲੇ ਗਏ ਉਮਰ ਕੈਦਾਂ ਭੁਗਤ ਕੇ, ਤੇ ਫੇਰ ਪ੍ਰੋਫੈਸਰ ਭੁੱਲਰ ਵਰਗਿਆਂ ਨੇ ਕੀ ਉਹ ਇਸ ਦੇਸ਼ ਦੇ ਉਸੇ ਸੰਵਿਧਾਨ ਦੇ ਤਹਿਤ ਨਹੀਂ ਆਉਂਦੇ? ਇਹ ਵਿਸ਼ਾ ਸੰਵਿਧਾਨਿਕ ਹੈ, ਕਨਸਟੀਟਿਊਸ਼ਨਲ ਹੈ। ਆਪਾਂ giani harpreet ਦੀ ਗੱਲ ਕਰਤੀ, sukhbir badal ਦਾ ਪੱਖ ਆਊਗਾ ਆਪਾਂ ਲੈ ਲਾਂਗੇ, ਪਰ ਜਿਹੜਾ ਆਪਾਂ ਵਿਸ਼ਾ ਲੈ ਰਹੇ ਸੀ ਸੰਦੀਪ ਜੀ, ਮੈਂ BJP ਨੂੰ ਵੀ ਨਾਲ ਜੋੜ ਲਾਂ।
BJP ਨੂੰ ਵੀ ਪਤਾ ਹੈ ਕਿ 5 ਮੈਂਬਰੀ ਕਮੇਟੀ ਜਿਹੜੀ panthak ਲਹਿਰ ਬਣ ਗਈ, ਅੱਜ ਅਗਰ BJP ਨਾਲ ਸਮਝੌਤਾ ਕਰਦੇ ਨੇ 5 ਮੈਂਬਰੀ ਕਮੇਟੀ ਵਾਲੇ, ਤੇ ਬਾਦਲਾਂ ਦਾ ਜਿਹੜਾ ਐਲੀਗੇਸ਼ਨ ਹੈ ਉਹ ਤਾਂ ਪਹਿਲਾਂ ਹੀ ਕਹੀ ਜਾਂਦਾ sukhbir badal ਵੀ ਇਹਨਾਂ ਦੇ ਚੁੱਲ੍ਹੇ 'ਚ ਗੈਸ ਹੈ ਜਿਹੜੀ ਉਹ ਦਿੱਲੀਓਂ ਭਰੀ ਜਾ ਰਹੀ ਹੈ। ਦੇਖੋ sukhbir badal ਦੇ ਜਿਹੜੇ ਬਿਆਨ ਹੁੰਦੇ ਆ ਨਾ, sukhbir badal ਜਿਸ ਤਰ੍ਹਾਂ ਦੇ ਤੰਜ ਕੱਸਦਾ ਹੈ ਉਹ ਬੜੇ ਹੈਰਾਨੀਜਨਕ ਹੈ। ਦੋ ਸ਼ਬਦ sukhbir ਦੇ ਵੀ ਸੁਣ ਲਈਏ ਹੁਣ।
ਮੈਂ ਕਹਿੰਦਾ ਜਿਹੜਾ ਨਵਾਂ ਚੁੱਲ੍ਹਾ dal ਬਣਿਆ, ਤੁਹਾਨੂੰ ਪਤਾ ਨਵਾਂ ਚੁੱਲ੍ਹਾ dal, ਜਿਹਨੂੰ ਮੁਫਤ ਗੈਸ ਮਿਲਦੀ ਹੈ ਸੈਂਟਰ ਤੋਂ, ਏਜੰਸੀਆਂ ਤੋਂ ਅੱਗ ਲਾਉਣ ਵਾਸਤੇ punjab ਨੂੰ। ਆਹ ਜਿਹੜਾ ਨਵਾਂ ਚੁੱਲ੍ਹਾ dal ਹੈ, ਜਿਹੜਾ ਨਾਲ ਉੱਥੇ ਚੁੱਲ੍ਹਾ ਲਾਈ ਬੈਠਾ ਹੈ ਤੇ ਗੈਸ।
ਤੁਸੀਂ ਹੁਣ sukhbir ਦੇ ਸ਼ਬਦ ਸੁਣੋ, ਨਵਾਂ ਚੁੱਲ੍ਹਾ dal, ਇਹ shiromani akali dal panthak party ਦਾ ਪ੍ਰਧਾਨ ਹੈ, ਕਹਿੰਦਾ ਸੈਂਟਰ ਤੋਂ ਗੈਸ ਮਿਲਦੀ। ਕੋਈ sukhbir badal ਨੂੰ ਪੁੱਛੇ ਕਿ ਜਿਹੜਾ 25 ਸਾਲ 9 ਮਾਸ ਦਾ ਰਿਸ਼ਤਾ ਸੀ, ਕੀ ਫਿਰ ਉਹਦੀ ਖੁਰਾਕ ਸੈਂਟਰ ਹੀ ਸੀ? ਉਦੋਂ ਵੀ sukhbir ਨੂੰ ਗੈਸ ਮਿਲਦੀ ਹੋਣੀ। ਵੈਸੇ ਊਂ ਗੈਸ ਖਰਾਬ ਜ਼ਰੂਰ ਕਰਦੀ ਆ ਸੰਦੀਪ ਜੀ, ਗੈਸ ਭਾਵੇਂ ਦਿਮਾਗ ਨੂੰ ਚੜ੍ਹੀ ਹੋਵੇ ਭਾਵੇਂ ਢਿੱਡ 'ਚ ਹੋਵੇ, ਕਈ ਵਾਰੀ ਹਾਰਟ ਅਟੈਕ ਤੱਕ ਦੀ ਨੌਬਤ ਆ ਜਾਂਦੀ ਜੇ ਆਪਾਂ ਗੈਸ ਦਾ ਇੰਤਜ਼ਾਮ ਨਾ ਕਰੀਏ। ਸੋ ਇਸ ਕਰਕੇ ਗੈਸ ਭਾਈ ਬੜਾ ਖਤਰਨਾਕ ਸ਼ਬਦ ਹੈ। ਇਹ ਸਿਲੰਡਰਾਂ 'ਚ ਹੀ ਠੀਕ ਹੈ, ਜਿਹਦੇ ਨਾਲ ਅਸੀਂ ਸਟੋਵ ਸਟੂਬ ਚੁੱਲ੍ਹੇ ਲਾ ਕੇ ਚਾਹ ਫੁਲਕਾ ਬਣਾਈ ਜਾਂਦੇ ਹਾਂ ਆਪਣਾ। ਐਵੇਂ sukhbir ਕਿਉਂ ਪਾਰਟੀਆਂ 'ਚ ਗੈਸ ਭਰੀ ਜਾਂਦਾ ਭਰਾ? ਸੋ sukhbir badal ਦੇ ਜਿਹੜੇ ਬਿਆਨ ਨੇ ਉਹ ਬੜੇ ਹਾਸੋਹੀਣੇ ਹੁੰਦੇ ਕਈ ਵਾਰੀ। ਮੈਨੂੰ ਲੱਗਦਾ sukhbir badal ਦੇ ਇਹ ਬਿਆਨ ਕਿਸੇ ਨਾ ਕਿਸੇ ਨੇ ਪੰਜਾਬੀ ਫਿਲਮ 'ਚ ਪਾ ਲੈਣੇ ਆ, ਕਿਉਂਕਿ ਪੰਜਾਬੀ ਫਿਲਮਾਂ ਵਾਲਿਆਂ ਨੂੰ ਰਾਸ਼ਨ ਚਾਹੀਦਾ ਅੱਜ ਕੱਲ੍ਹ ਬਹੁਤ ਜ਼ਿਆਦਾ ਕਾਮੇਡੀ ਦਾ। ਹੁਣ sukhbir ਜਦੋਂ ਇਹ ਇਲਜ਼ਾਮ ਲਾਉਂਦਾ ਹੈ ਸੰਦੀਪ ਜੀ ਵੀ ਇਹ ਸੈਂਟਰ ਦੀ ਗੈਸ ਤੇ ਚੱਲਦੇ, ਹਾਲਾਂਕਿ ਚੱਲਦੇ ਤਾਂ ਬਾਦਲ ਰਹੇ ਸੈਂਟਰ ਦੀ ਗੈਸ ਤੇ, ਇਹ ਤਾਂ ਦੁਨੀਆ ਨੂੰ ਪਤਾ ਹੈ, ਇਹ ਤਾਂ ਕੱਚਾ ਚਿੱਠਾ ਹੈ, ਹਾਂਜੀ। ਇਹ ਤਾਂ ਗੁਣਗਾਨ ਕਿੰਨਾ ਕਰਦੇ ਸੀ ਦੇਖੋ ਸੈਂਟਰ ਵਾਲਿਆਂ ਦਾ sukhbir badal। ਆ ਕਦੀ ਜਦੋਂ ਸਮਝੌਤਾ ਸੀ, ਕਦੀ BJP ਦੇ ਮੰਚਾਂ ਤੇ ਵੱਡੇ ਬਾਦਲ ਸਾਹਿਬ ਜਾਂ sukhbir badal ਚੜ੍ਹੇ ਹੋਣ ਤੇ ਤੁਸੀਂ ਵੇਖੋ, ਉਹ ਤਾਂ ਮੋਦੀ ਸਾਹਿਬ ਹੀ ਸੀ ਜਿਹੜੇ ਵੱਡੇ ਬਾਦਲ ਨੂੰ ਗੋਡੀ ਹੱਥ ਲਾ ਗਏ, ਤੇ ਉਹਦਾ ਵੀ ਫਾਇਦਾ ਨਹੀਂ ਚੱਕਿਆ ਬਾਦਲ ਸਾਹਿਬ ਨੇ। ਜਿੱਦਣ ਮੋਦੀ ਸਾਹਿਬ ਨੇ ਗੋਡੀ ਹੱਥ ਲਾਇਆ ਉਦਣ ਹੀ ਚੰਡੀਗੜ੍ਹ ਮੰਗ ਲੈਂਦੇ ਵੀ ਗੋਡੀ ਹੱਥ ਨਹੀਂ ਚਾਹੀਦਾ ਮੈਨੂੰ ਮੋਦੀ ਸਾਹਿਬ, ਚੰਡੀਗੜ੍ਹ ਚਾਹੀਦਾ। ਕੋਈ ਸਟੈਂਡ ਲਿਆ ਹੁੰਦਾ ਪ੍ਰਕਾਸ਼ ਸਿੰਘ ਬਾਦਲ ਨੇ, ਧਰਨਾ ਧੁਰਨਾ ਮਾਰਿਆ ਹੁੰਦਾ ਦਿੱਲੀ 'ਚ, ਜਿਵੇਂ ਅਰਵਿੰਦ ਕੇਜਰੀਵਾਲ ਉਹਨਾਂ ਨੇ ਮਾਰਿਆ ਸੀ ਅੰਦੋਲਨ 'ਚ। ਚਲੋ ਮੈਂ ਹੁਣ ਵਾਪਸ ਆ ਜਾ, sukhbir badal ਮਹਾਨ ਲੀਡਰ ਹੈ, ਉਹਦੇ ਤੇ ਹੁਣ ਆਪਾਂ ਕੀ ਕਹੀਏ ਸੰਦੀਪ ਜੀ। ਇਸ ਕਰਕੇ ਇਸ ਤਰ੍ਹਾਂ ਦੇ ਇਲਜ਼ਾਮਾਂ ਨੇ panthak ਲਹਿਰ ਨੂੰ ਢਾਹ ਲਾ ਦੇਣੀ ਹੈ। ਭੁੱਲ ਕੇ ਵੀ BJP ਨਾਲ ਸਮਝੌਤਾ ਨਹੀਂ ਕਰਨਗੇ 5 ਮੈਂਬਰੀ ਕਮੇਟੀ ਵਾਲੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਸਿੱਖ ਪੰਥ ਇਕੱਠਾ ਹੋ ਗਿਆ, BJP, ਹੁਣ ਤੁਸੀਂ ਦੇਖੋ BJP ਦੇ ਲੀਡਰ ਨੇ ਜਿਹੜੇ, ਉਹਨਾਂ ਨੇ ਲੋਕ ਸਭਾ ਦੇ ਵਿੱਚ ਸ਼੍ਰੀ ਰਾਮ ਮੰਦਿਰ ਬਣਾਉਣ ਦਾ ਵਾਅਦਾ ਪੂਰਾ ਕਰਕੇ ਜੈ ਸ਼੍ਰੀ ਰਾਮ ਦੇ ਜੈਕਾਰੇ ਛੱਡੇ ਤੇ ਉਹ ਆਪਣੇ ਭਾਈਚਾਰੇ ਦੇ ਲੋਕਾਂ 'ਚ ਗਏ, ਉਹਨਾਂ ਨੇ ਵੋਟਾਂ ਮੰਗੀਆਂ। ਤੇ ਸਿੱਖ ਪੰਥ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਪੂਰੇ punjab 'ਚ, ਪੂਰੀ ਦੁਨੀਆ 'ਚ ਜਦੋਂ ਇਹ ਜੈਕਾਰਾ ਛੱਡਦਾ ਹੈ, ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਤੇ ਫਿਰ ਸਮਝੌਤਿਆਂ ਦੀ ਲੋੜ ਕਿੱਥੇ ਹੈ? ਜਦੋਂ panthak ਸ਼ਕਤੀ ਇਕੱਠੀ ਕਰਕੇ ਆਪਾਂ ਸਰਕਾਰ ਬਣਾਉਣੀ ਹੈ, ਸਿਆਸੀ ਲੜਾਈ ਹੈ, ਕੋਈ ਦੇਸ਼ ਦੀ ਲੜਾਈ ਨਹੀਂ। ਹਾਂ, ਜੇ ਅਮਰੀਕਾ ਨਾਲ, ਡੋਨਲਡ ਟਰੰਪ ਨਾਲ, ਪਾਕਿਸਤਾਨ ਨਾਲ ਕੋਈ ਜੰਗ ਹੋਵੇ, ਫਿਰ ਆਪਾਂ ਸਾਰੇ ਇਕੱਠੇ ਆ। ਇਹ ਤਾਂ ਕੰਪੀਟੀਸ਼ਨ ਹੈ, politics is a competition. ਹੁਣ ਮੇਰੀ ਗੱਲ ਸਮਝੋ, ਜੇ ਸਮਝ ਲਓ ਕਿਸੇ ਕੰਪੀਟੀਸ਼ਨ 'ਚ ਬਹਿ ਗਏ, 5 ਮੈਂਬਰੀ ਵਾਲੇ ਬਹਿ ਗਏ, ਉਧਰੋਂ BJP ਵਾਲੇ ਬਹਿ ਗਏ, ਵੀ ਰਿਟਨ ਟੈਸਟ ਹੋਣਾ ਹੈ, ਇਹ ਸਮਝੌਤਾ ਥੋੜੀ ਕਰਨਗੇ। ਹਰ ਬੰਦਾ ਚਾਹੂਗਾ ਮੈਂ ਜਿੱਤਾਂ ਜੀ। Politics, election is a competition. ਅਸੀਂ panthak ਵਿਚਾਰਧਾਰਾ ਤੇ ਪੰਜਾਬੀ ਇਕੱਠੇ ਹੁੰਨੇ ਆ, ਸਾਰੇ ਇਕੱਠੇ ਹੋ ਰਹੇ ਨੇ ਸਿੱਖ ਪੰਥ ਦੇ ਲੋਕ, ਤੇ ਫਿਰ ਲੋੜ ਕੀ ਆ BJP ਦੀ? 50-60 ਸੀਟਾਂ, 60 ਸੀਟਾਂ, 65 ਸੀਟਾਂ, 70 ਸੀਟਾਂ ਪੁਨਰ ਸੁਰਜੀਤ akali dal ਆਪਣੇ ਦਮ ਤੇ ਜਿੱਤ ਸਕਦਾ ਹੈ। Punjab ਦੀ ਸਿੱਖ ਵੋਟਰ ਅਗਰ ਇਹ ਧਾਰ ਲੇ, Punjab ਦਾ ਸਿੱਖ ਵੋਟਰ ਵੀ ਅਸੀਂ panthak ਸਰਕਾਰ ਬਣਾਉਣੀ ਹੈ, ਉਹੀ ਤਾਂ ਲਹਿਰ ਚੱਲ ਰਹੀ ਹੈ। ਆਮ ਆਦਮੀ ਪਾਰਟੀ ਨੂੰ 92 ਕਿੱਥੋਂ ਆ ਗਈਆਂ ਜੀ? ਨਾ ਉਹਨਾਂ ਦਾ ਕਾਡਰ। ਆਮ ਆਦਮੀ ਪਾਰਟੀ ਨੂੰ 92 ਕਿੱਥੋਂ ਆ ਗਈਆਂ? ਨਾ ਉਹਨਾਂ ਦਾ ਕਾਡਰ ਸੀ, ਨਾ ਸੰਗਠਨ ਸੀ। ਜਿਹਨੂੰ ਮਰਜ਼ੀ ਟਿਕਟ ਦੇ ਦਿੰਦੇ ਸੀ, ਜਿਹਨੂੰ ਮਰਜ਼ੀ ਸੰਦੀਪ ਜੀ ਟਿਕਟ ਦੇ ਦਿੰਦੇ ਸੀ, ਉਹ ਬੰਦਾ ਜਿੱਤ ਜਾਂਦਾ ਸੀ। ਕਿਉਂ? ਕਿਉਂਕਿ ਲੋਕਾਂ ਦੇ ਮਨ 'ਚ ਧਾਰ ਲਿਆ ਸੀ ਲੋਕਾਂ ਨੇ ਵੀ ਨਾ ਕਾਂਗਰਸ ਨੂੰ ਪਾਉਣੀ, 84 ਹੈ, ਬਲੂ ਸਟਾਰ ਹੈ, ਇਹਨਾਂ ਦੀ ਕਰਪਸ਼ਨ ਹੈ Punjab 'ਚ ਕੈਪਟਨ ਸਰਕਾਰ ਵੇਲੇ, ਤੇ BJP ਨਾਲ ਕਿਸਾਨੀ ਅੰਦੋਲਨ ਦੀ ਨਾਰਾਜ਼ਗੀ, ਤੇ ਉਹਨਾਂ ਨੇ ਆਪ ਨੂੰ ਐ ਵੋਟਾਂ ਪਾਈਆਂ ਜਿਵੇਂ ਆਪ ਸਾਉਣ ਭਾਦੋ 'ਚ, ਸਾਉਣ ਦੇ ਮਹੀਨੇ 'ਚ ਗੜੇ ਡਿੱਗਦੇ ਆ। ਤੇ ਹੁਣ ਅਗਰ panthak ਤਾਕਤ ਸਮੁੱਚੀ ਇਕੱਠੀ ਹੋ ਰਹੀ ਹੈ, ਉਹ ਇਸੇ ਕਰਕੇ ਹੋ ਰਹੀ ਹੈ। ਜਦੋਂ panthak ਲਹਿਰ ਚੱਲਣੀ ਹੈ ਨਾ ਸੰਦੀਪ ਜੀ, ਉਦੋਂ ਚੋਣ ਨਿਸ਼ਾਨ ਪੁਨਰ ਸੁਰਜੀਤ akali dal ਦਾ ਹੀ ਦਿਖਣਾ ਹੈ। ਉਹ ਭਾਵੇਂ ਕੋਈ ਵੀ ਚੋਣ ਨਿਸ਼ਾਨ ਹੋਵੇ, ਹਰ ਚੋਣ ਨਿਸ਼ਾਨ ਉਹਦਾ ਸਾਡੇ ਸੱਭਿਆਚਾਰ ਨਾਲ, Punjab ਨਾਲ, ਪੰਜਾਬੀਅਤ ਨਾਲ ਉਹਦਾ ਸੰਬੰਧ ਬਣ ਜਾਂਦਾ ਹੈ। ਭਾਵੇਂ ਕੋਈ ਚੜ੍ਹਦਾ ਸੂਰਜ ਹੋਵੇ, ਭਾਵੇਂ ਟਰੈਕਟਰ ਹੋਵੇ, ਟਰਾਲੀ ਹੋਵੇ, ਕਹੀ ਹੋਵੇ, ਤੱਕੜੀ ਹੋਵੇ, ਚੋਣ ਕਮਿਸ਼ਨ ਕੋਈ ਮਰਜ਼ੀ ਚੋਣ ਨਿਸ਼ਾਨ ਦੇ ਦੇ ਪੁਨਰ ਸੁਰਜੀਤ akali dal ਨੂੰ। ਹਾਲਾਂਕਿ ਤੱਕੜੀ ਤਾਂ ਹਜੇ shiromani akali dal ਕੋਲੇ ਹੈ, ਪਰ ਕੋਈ ਚੋਣ ਨਿਸ਼ਾਨ ਮਿਲ ਜੇ। ਜਦੋਂ ਹੁਣ ਝਾੜੂ ਵੀ ਤਾਂ ਨਵਾਂ ਹੀ ਸੀ, ਜਦੋਂ ਪਹਿਲੀ ਵਾਰੀ ਦਿੱਲੀ 'ਚ 36 ਸੀਟਾਂ ਜਿੱਤ ਗਏ, ਤੇ ਲੋਕ ਅਵੇਅਰ ਨੇ, ਪੂਰਾ ਪੰਥ ਅਵੇਅਰ ਹੈ। ਹੁਣ ਇਸ ਕਰਕੇ ਲੋੜ ਨਹੀਂ ਹੈ ਬਣੀ ਬਣਾਈ ਲਹਿਰ ਨੂੰ 5 ਮੈਂਬਰੀ ਕਮੇਟੀ ਵਾਲੇ giani harpreet singh, ਇਹ ਸਾਰੇ ਬੜੇ ਸੂਝਵਾਨ ਨੇ, ਇਹ ਬਣੀ ਬਣਾਈ ਲਹਿਰ ਨੂੰ ਖਰਾਬ ਨਹੀਂ ਕਰਨਗੇ। ਹਾਂ, ਵੋਟਾਂ ਪੈ ਜਾਣ, 5 ਮੈਂਬਰੀ ਕਮੇਟੀ ਪੁਨਰ ਸੁਰਜੀਤ akali dal ਦੀਆਂ 40 ਸੀਟਾਂ ਆ ਜਾਣ, BJP ਦੀਆਂ 25 ਹੋਣ, ਫਿਰ ਸਰਕਾਰ ਬਣਾ ਲਓ, ਫਿਰ ਬਣਾ ਲਓ ਸਰਕਾਰ ਵੀ ਆਓ ਜੀ 25 ਸਾਨੂੰ ਦਿਓ ਸਮਰਥਨ। ਤੇ giani harpreet singh ਕਹਿਣ ਵੀ ਹਾਂ ਜੀ ਆਓ BJP ਵਾਲਿਓ ਕਰੋ, ਸਾਨੂੰ ਦਿਓ ਸਮਰਥਨ, ਅਸੀਂ ਸਰਕਾਰ ਬਣਾਈਏ। ਬਾਹਰ ਰਹਿ ਕੇ ਦਿਓ ਸਮਰਥਨ, ਤੁਸੀਂ ਵਿੱਚ ਕਿਉਂ ਆਉਣਾ? ਅਸੀਂ ਪੰਥ ਦੀ ਸਰਕਾਰ ਬਣਾਉਂਦੇ ਹਾਂ। ਤੇ ਜੇ ਤੁਸੀਂ ਬਿਲਕੁਲ ਚਾਹੁੰਦੇ ਹੋ ਵੀ punjab 'ਚ ਖੇਤਰੀ ਪਾਰਟੀ ਦੀ ਸਰਕਾਰ ਕੰਮ ਕਰੇ, ਜਿਵੇਂ ਸੁਨੀਲ ਜਾਖੜ ਕਹਿੰਦਾ ਖੇਤਰੀ ਪਾਰਟੀ ਤਕੜੀ ਹੋਣੀ ਚਾਹੀਦੀ, ਅੱਜ ਦੇਣ ਸੁਨੀਲ ਜਾਖੜ ਬਿਆਨ ਵੀ ਜੇ 40 ਸੀਟਾਂ 5 ਮੈਂਬਰੀ ਕਮੇਟੀ ਇਕੱਲੀ ਲੈਂਦੀ ਹੈ ਤੇ ਸਾਡੀਆਂ 25 ਆਉਂਦੀਆਂ ਨੇ, ਅਸੀਂ ਬਾਹਰ ਰਹਿ ਕੇ ਸਮਰਥਨ ਦੇਵਾਂਗੇ, ਤੇ ਪੰਥ ਦੀ ਸਰਕਾਰ ਬਣੂਗੀ punjab 'ਚ, panthak ਸਰਕਾਰ ਬਣੂਗੀ। ਜੇ ਨਹੀਂ ਦੇਣਗੇ 25 ਸੀਟਾਂ ਨਾਲ BJP ਵਾਲੇ ਸਮਰਥਨ, ਫਿਰ ਦੁਬਾਰਾ ਵੋਟਾਂ ਕਰਾ ਲਓ, ਫਿਰ 65 ਆ ਜਾਣਗੀਆਂ, ਜਿਵੇਂ ਕੇਜਰੀਵਾਲ ਨੂੰ ਆਈਆਂ ਸੀ ਦਿੱਲੀ 'ਚ।
ਬਿਲਕੁਲ, ਦਿੱਲੀ 'ਚ।
ਇਹ ਹੈ ਕਿ 5 ਮੈਂਬਰੀ ਕਮੇਟੀ ਆਪਣੇ ਦਮ ਤੇ ਚੋਣਾਂ ਲੜੇ ਔਰ ਲੜੂਗੀ, ਮੈਨੂੰ ਉਮੀਦ ਹੈ। ਤੇ ਭਾਵੇਂ 50 ਸੀਟ।
ਤੇ ਇਸੇ ਆਧਾਰ ਤੇ ਫਿਰ BJP ਵੀ ਜਿਹੜੀ ਆ ਉਹ ਪੂਰੀ ਤਿਆਰੀ ਕਰ ਰਹੀ ਆ ਪਿੰਡਾਂ ਦੇ ਵਿੱਚ।
ਹਾਂ, BJP ਇਸੇ ਕਰਕੇ ਲੱਗੀ ਹੈ ਕਿਉਂਕਿ BJP ਨੂੰ ਸੰਕੇਤ ਮਿਲ ਗਏ ਵੀ ਜੋ ਲਹਿਰ ਹੈ, ਜੋ panthak ਲਹਿਰ ਚੱਲ ਰਹੀ ਹੈ, ਇਹਨਾਂ ਨੇ ਸਮਝੌਤਾ ਸਮਝੌਤਾ ਨਹੀਂ ਕਰਨਾ ਸਾਡੇ ਨਾਲ। ਤੇ ਜੇ BJP ਬਾਦਲਾਂ ਨਾਲ ਸਮਝੌਤਾ ਕਰਦੀ, sukhbir ਨਾਲ, ਤੇ ਉਹਨਾਂ ਦਾ ਘੜਾ ਤਾਂ ਵੈਸੇ ਹੀ ਖਾਲੀ ਪਿਆ ਅੱਜ ਕੱਲ੍ਹ। ਮੈਨੂੰ ਨਹੀਂ ਪਤਾ, ਆ ਲੋਕਾਂ ਨੇ ਢੱਕਣ ਚੱਕਿਆ, 10 ਜ਼ਮਾਨਤਾਂ ਜ਼ਬਤ ਹੋ ਗਈਆਂ ਤੇ 3 ਸੀਟਾਂ ਸੀ, ਤਿੰਨਾਂ ਦੇ ਵਿੱਚੋਂ ਸੁੱਖੀ ਸਾਹਿਬ ਅੱਧੇ ਪਚੱਧੇ ਚਲੇ ਗਏ, ਭਾਵੇਂ ਉਹਨਾਂ ਨੇ ਪਾਰਟੀ ਨਹੀਂ ਛੱਡੀ ਮੇਰਾ ਖਿਆਲ ਹਜੇ, ਤੇ ਮਨਪ੍ਰੀਤ ਇਆਲੀ 5 ਮੈਂਬਰੀ ਨਿਰਪੱਖ, ਤੇ ਬੀਬੀ ਗਨੀਵ ਕੌਰ ਮਜੀਠੀਆ ਰਹਿ ਗਏ ਇੱਕ ਪਹਿਲੀ ਵਾਰ ਦੇ MLA shiromani akali dal ਦੇ।
ਪਾਰਟੀ ਨਹੀਂ ਛੱਡੀ।
ਕਾਗਜ਼ਾਂ 'ਚ 3 ਨੇ, ਉੱਦਾਂ ਇੱਕ ਹੈ, ਕਾਗਜ਼ਾਂ 'ਚ 3 ਨੇ। ਹੁਣ BJP 18.5% ਤੇ ਹੈ ਸ਼ਹਿਰ 'ਚ, ਮੁਕਾਬਲੇ 'ਚ ਸ਼ਹਿਰਾਂ 'ਚ ਹੈ।
ਬਿਲਕੁਲ।
ਅਸਲ ਚਿੰਤਾ ਕਾਂਗਰਸ ਲਈ ਹੈ। ਕਾਂਗਰਸ ਨਾ ਸ਼ਹਿਰਾਂ 'ਚ ਦਿਖ ਰਹੀ ਨਾ ਪਿੰਡਾਂ 'ਚ। ਕਾਂਗਰਸ ਇੱਕੋ ਦੌੜ 'ਚ ਲੱਗੀ ਹੈ ਵੀ ਮੈਨੂੰ ਮੁੱਖ ਮੰਤਰੀ ਦਾ ਚਿਹਰਾ ਮਿਲ ਜੇ, ਮੈਨੂੰ ਮੁੱਖ ਮੰਤਰੀ ਦਾ ਚਿਹਰਾ ਬਣਾ ਦਿਓ। ਸੋ ਉਹਨਾਂ ਦੀ ਦੌੜ ਵੋਟਾਂ ਵਾਲੀ ਨਹੀਂ, ਉਹ ਮੁੱਖ ਮੰਤਰੀ ਦੇ ਚਿਹਰੇ ਦੀ ਦੌੜ 'ਚ ਲੱਗੇ ਹੋਏ ਨੇ। ਕਈ ਵਾਰੀ ਸੰਦੀਪ ਜੀ ਇਸ ਤਰ੍ਹਾਂ ਵੀ ਹੋ ਜਾਂਦਾ ਹੈ ਕਿ ਪਿੱਛੋਂ ਹਨੇਰੀ ਆ ਜਾਂਦੀ ਤੇ ਜਿਹੜਾ ਮਾੜਾ ਮੋਟਾ ਸਮਾਨ ਹੁੰਦਾ ਉਹ ਵੀ ਉੱਡ ਜਾਂਦਾ ਹੈ। ਸੋ ਇਸ ਕਰਕੇ ਮੁੱਖ ਮੰਤਰੀ ਦੀ ਦੌੜ ਚੋਂ ਬਾਹਰ ਆ ਕੇ ਕਾਂਗਰਸ ਨੂੰ ਵੀ ਪਿੰਡਾਂ 'ਚ ਆਉਣਾ ਚਾਹੀਦਾ ਹੈ ਵੀ ਜਿਹੜਾ ਨਰੇਗਾ ਸੀ ਮਨਮੋਹਨ ਸਿੰਘ ਲੈ ਕੇ ਆਏ ਸੀ, ਵੀ ਜਿਹੜਾ ਫੂਡ ਸਿਕਿਉਰਿਟੀ ਕਾਨੂੰਨ ਹੈ ਉਹ ਮਨਮੋਹਨ singh ਜੀ ਦਾ ਬਣਾਇਆ। ਕਾਂਗਰਸ ਵਾਲੇ ਡਾਕਟਰ ਮਨਮੋਹਨ singh ਦਾ ਨਾਂ ਲੈ ਕੇ ਹੀ ਪਿੰਡਾਂ 'ਚ ਵੜ ਸਕਦੇ ਆ ਬਸ, ਵੀ ਦੇਖੋ ਜੀ ਡਾਕਟਰ ਮਨਮੋਹਨ singh ਨੇ punjab ਲਈ ਬਹੁਤ ਕੁਝ ਕੀਤਾ। ਔਰ ਹੁਣ ਲੋਕਾਂ ਨੇ ਵੋਟਾਂ ਉਹਨਾਂ ਨੂੰ ਹੀ ਪਾਣੀਆਂ ਨੇ ਜਿਨ੍ਹਾਂ ਤੇ ਭਰੋਸਾ ਆ ਜਾਊਗਾ ਵੀ ਕੁਝ ਕੀਤਾ। ਹਾਂ, ਜਿਹੜੇ ਡਾਕਟਰ ਮਨਮੋਹਨ singh ਦਾ ਪਿੰਡਾਂ 'ਚ ਜਾ ਕੇ ਨਾਮ ਲੈਣਗੇ ਨਾ ਭਾਈ, ਉਹ ਡਾਕਟਰ ਮਨਮੋਹਨ singh ਵਰਗੇ ਹੋਣਗੇ ਤਾਂ ਹੀ ਵੋਟਾਂ ਪੈਣੀਆਂ। ਐਵੇਂ ਕਿਤੇ ਕਰਪਟ ਮਹਿਕਮਾ ਡਾਕਟਰ ਮਨਮੋਹਨ singh ਦੀ ਫੋਟੋ ਲੈ ਕੇ ਪਿੰਡਾਂ 'ਚ ਤੁਰਿਆ ਫਿਰੇ ਤੇ ਉਹਨਾਂ ਨੇ ਬੂਹੇ ਵੀ ਲਾ ਲੈਣੇ ਆ। ਸੋ ਬੜੀ ਦਿਲਚਸਪ ਸਥਿਤੀ punjab ਦੀ politics ਦੀ ਬਣੀ ਹੈ। ਆਪਾਂ ਕੋਈ ਭੇਦਭਾਵ ਨਹੀਂ ਕਰਨਾ। ਆਪਾਂ ਸੰਦੀਪ ਜੀ, ਆਪਾਂ ਜਾਖੜ ਸਾਹਿਬ ਦੀ ਵੀ ਗੱਲ ਸੁਣਾ ਦਈਏ ਤੇ ਜੇ ਕੋਈ bhagwant mann ਆਮ ਆਦਮੀ ਪਾਰਟੀ ਵਾਲੇ ਆਪਣੀ ਕੋਈ ਗੱਲ ਕਹਿਣੀ ਚਾਹਣ ਤੇ ਤੁਸੀਂ ਵੀ ਭਾਈ ਭੇਜ ਦਿਓ ਵੀਡੀਓ ਬਣਾ ਕੇ, ਆਪਾਂ ਉਹ ਵੀ ਚਲਾ ਦਾਂਗੇ। ਆਪਾਂ ਸੁਨੀਲ ਜਾਖੜ ਸੁਣ।
ਨਸ਼ਾ ਤਸਕਰਾਂ, ਗੈਂਗਸਟਰਸ, ਲੋਕਾਂ ਤੋਂ ਫਿਰੌਤੀਆਂ ਲੈਣ ਵਾਲੇ ਤੇ ਹਰ ਕਿਸਮ ਦਾ ਬਦਮਾਸ਼, ਉਹਨਾਂ ਨੂੰ ਫੜਨ 'ਚ ਨਾਕਾਮਯਾਬ ਰਹੀ ਹੋਈ ਸਰਕਾਰ ਅੱਜ ਗਰੀਬਾਂ ਨੂੰ ਮਦਦ ਦੇਣ ਵਾਸਤੇ ਜਿਹੜਾ BJP ਦੁਆਰਾ punjab ਦੇ ਅੰਦਰ ਸਾਰੇ ਪਿੰਡਾਂ ਦੇ ਅੰਦਰ ਕੈਂਪ ਲਵਾਏ ਜਾ ਰਹੇ ਹੈ, ਉੱਥੇ ਧੱਕਾ ਕੀਤਾ ਜਾ ਰਿਹਾ ਹੈ। BJP ਦੇ ਆਗੂਆਂ ਨੂੰ, BJP ਦੇ ਵਰਕਰਸ ਨੂੰ ਇਸ ਕਰਕੇ ਪਕੜਿਆ ਜਾ ਰਿਹਾ ਹੈ ਤਾਂ ਕਿ ਉਹ ਗਰੀਬਾਂ ਤਾਈਂ ਕੇਂਦਰ ਸਰਕਾਰ ਦੀਆਂ ਜਿਹੜੀ ਸਕੀਮਾਂ ਹੈ ਉਹ ਉਹਨਾਂ ਤੇ ਨਾ ਪਹੁੰਚ ਸਕਣ। ਸ਼ਾਬਾਸ਼ ਹੈ bhagwant mann ਜੀ, ਕਿਆ ਬਾਤ ਹੈ। ਅਸਲ ਆਮ ਆਦਮੀ ਦਾ ਚਿਹਰਾ ਤੁਸੀਂ ਜਿਹੜਾ ਦਿਖਾਇਆ ਹੈ ਜਾਂ ਤੁਹਾਡਾ ਜਿਹੜਾ ਮੁਖੌਟਾ ਉਤਰ ਕੇ ਅੱਜ ਤੁਹਾਡਾ ਅਸਲ ਤਾਨਾਸ਼ਾਹੀ ਦਾ ਚਿਹਰਾ ਹੈ ਉਹ ਸਾਹਮਣੇ ਆਇਆ ਹੈ। ਇੱਕ ਗੱਲ ਜ਼ਰੂਰ ਸਪਸ਼ਟ ਕਰ ਦਿਓ bhagwant mann ਜੀ, ਆਹ ਤੁਸੀਂ ਕਰਵਾ ਰਹੇ ਹੋ ਜਾਂ ਦਿੱਲੀ ਵਾਲੇ ਲੁਟੇਰੇ ਆ ਕੇ ਕਰਵਾ ਰਹੇ ਇੱਥੇ? ਜਦ ਤਾਈਂ ਆਹ ਚਾਨਣਾ ਨਹੀਂ ਪਾਉਂਦੇ ਨਾ ਤੁਸੀਂ, ਆਹ ਦੇਖਿਓ, ਕਿਉਂਕਿ ਇਹਨਾਂ ਨੂੰ ਤਾਂ ਦਿੱਲੀ ਵਾਲਿਆਂ ਨੇ ਖਦੇੜਿਆ ਤੇ ਤੁਹਾਨੂੰ punjab ਦੇ ਲੋਕ ਖਦੇੜਨਗੇ। ਇਹਦੇ ਵਾਸਤੇ BJP ਨੇ ਸੰਘਰਸ਼ ਚੋਂ ਨਿਕਲੀ ਪਾਰਟੀ ਹੈ ਤੇ ਅਸੀਂ ਇਸ ਗਰੀਬਾਂ ਦੇ ਖਿਲਾਫ ਦਮਨ ਦੇ ਖਿਲਾਫ ਡਟ ਕੇ ਇਹਦਾ ਵਿਰੋਧ ਵੀ ਕਰਾਂਗੇ ਤੇ ਹੋਰ ਤਕੜੇ ਹੋ ਕੇ ਹਰੇਕ ਗਰੀਬ ਤਾਈਂ ਕੇਂਦਰ ਸਰਕਾਰ ਦੀ ਜਿਹੜੀ ਸਹੂਲਤਾਂ ਵਾਸਤੇ ਸਕੀਮਾਂ ਹੈ ਉਹਨਾਂ ਤਾਈਂ ਪਹੁੰਚਾਵਾਂਗੇ। ਤੁਸੀਂ ਆਪਣੀ ਪੁਲਿਸ ਦਾ ਇਸਤੇਮਾਲ ਜਿੰਨਾ ਕਰਨਾ ਕਰ ਲਿਓ, BJP ਗਰੀਬਾਂ ਤਾਈਂ ਆਪਣੀ ਪਹੁੰਚ, ਗਰੀਬਾਂ ਤਾਈਂ ਸਰਕਾਰ ਦੀ ਸਕੀਮਾਂ ਦਾ ਫਾਇਦਾ ਜ਼ਰੂਰ ਪਹੁੰਚਾਊਗੀ।
ਤੁਸੀਂ ਦੇਖੋ ਕੰਪੀਟੀਸ਼ਨ, ਜਾਖੜ ਸਾਹਿਬ ਕਹਿੰਦੇ ਤੁਸੀਂ ਕਰ ਲਓ, ਅਸੀਂ ਗਰੀਬਾਂ ਤੱਕ ਆਪਣੀਆਂ ਸਕੀਮਾਂ ਦਾ ਫਾਇਦਾ ਜ਼ਰੂਰ ਪਹੁੰਚਾਵਾਂਗੇ।
ਬਿਲਕੁਲ।
ਮਤਲਬ ਗਰੀਬ ਦੀ ਵੋਟ ਹੈ ਜਿਹੜੀ ਉਹ ਟਾਰਗੇਟ ਹੈ, ਔਰ ਗਰੀਬ ਦੀ ਵੋਟ ਮੁਫਤ ਬਿਜਲੀ ਦੇ ਨਾਲ ਅਰਵਿੰਦ ਕੇਜਰੀਵਾਲ ਔਰ bhagwant mann ਵੀ ਲਈ ਬੈਠੇ ਨੇ। ਸੋ ਜਿਹਨੂੰ ਮੁਫਤ ਬਿਜਲੀ ਮਿਲ ਰਹੀ ਹੈ ਨਾ, ਉਹ ਵੀ ਗਰੀਬ ਹੀ ਹੈ, ਕਿਉਂਕਿ ਜਿਹੜੇ ਅਮੀਰ ਹੈ ਉਹਨਾਂ ਦੇ ਤਾਂ ਬਿੱਲ ਆ ਹੀ ਜਾਂਦੇ ਨੇ, ਕਿਉਂਕਿ ਉਹ ਤਾਂ ਏਸੀ ਊਸੀ ਕੂਲਰ ਕਾਲਰ ਧੱਕੀ ਤੁਰੀ ਜਾਂਦੇ ਨੇ, ਦੋ ਦੋ ਤਿੰਨ ਤਿੰਨ ਹਰ ਕਮਰੇ 'ਚ ਏਸੀ।
ਬਿਲਕੁਲ।
ਪਹਿਲਾਂ 1 ਟਨ ਦਾ ਲੱਗਦਾ ਸੀ, ਉਹ ਕਹਿੰਦੇ ਵੱਡਾ ਕਰਾ ਲਓ, 1.5 ਟਨ ਕਰਾ ਲਓ। ਜਿਹੜਾ ਅਮੀਰ ਹੈ ਭਾਈ ਉਹਨੂੰ ਕੀ ਲੋੜ ਹੈ? ਸੋ ਇਸ ਕਰਕੇ ਆਮ ਆਦਮੀ ਪਾਰਟੀ ਨੇ ਮੁਹੱਲਾ ਕਲੀਨਿਕਾਂ ਦੇ ਜ਼ਰੀਏ ਜਾਂ ਮੁਫਤ ਬਿਜਲੀ ਦੇ ਜ਼ਰੀਏ ਉਹ ਵੀ ਦਾਅਵਾ ਕਰਦੇ ਨੇ ਕਿ ਗਰੀਬ ਵੋਟ ਸਾਡੇ ਕੋਲੇ ਹੈ।
ਆਪਾਂ 2 ਮਿੰਟ 'ਚ ਖਤਮ ਕਰਾਂਗੇ। ਜਾਖੜ ਸਾਹਿਬ ਕਹਿੰਦੇ ਅਸੀਂ ਸੰਘਰਸ਼ ਚੋਂ ਨਿਕਲੀ ਹੋਈ ਪਾਰਟੀ ਆ। ਆਮ ਆਦਮੀ ਪਾਰਟੀ ਵਾਲੇ ਵੀ ਇਹੀ ਕਹਿੰਦੇ ਆ ਵੀ ਅਸੀਂ ਸੰਘਰਸ਼ ਚੋਂ ਨਿਕਲੀ ਹੋਈ ਪਾਰਟੀ ਆ।
ਇਹੀ ਕਹਿੰਦੇ।
ਹੁਣ ਜਾਖੜ ਸਾਹਿਬ ਕਹਿੰਦੇ ਤੁਹਾਡੀ ਪੁਲਿਸ, ਤੁਹਾਡੀ ਸਰਕਾਰ ਸਾਡੇ ਤੇ ਧੱਕਾ ਕਰ ਰਹੀ ਹੈ, ਤੇ ਉਧਰ ਦਿੱਲੀ 'ਚ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸੀ BJP ਸਾਡੇ ਨਾਲ ਧੱਕਾ ਕਰ ਰਹੀ ਹੈ, ਸਾਡੇ ਤੇ ਝੂਠੇ ਪਰਚੇ ਪਾਤੇ, ਐਕਸਾਈਜ਼ 'ਚ ਪਾਤੇ, ਸਤਿੰਦਰ ਜੈਨ ਅੰਦਰ ਦੇਤਾ, ਸਿਸੋਦੀਆ ਅੰਦਰ ਦੇਤਾ।
ਬਿਲਕੁਲ
ਸੋ ਦੋਨੇ ਪਾਰਟੀਆਂ ਇੱਕ ਦੂਜੇ ਤੇ ਧੱਕਾ ਕਰਨ ਦਾ ਇਲਜ਼ਾਮ ਲਾ ਰਹੀਆਂ ਨੇ। ਤੇ ਹੁਣ ਇਹਨਾਂ ਦਾ ਜਿਹੜਾ ਪਾਰਟ 2 ਹੈ, ਧੱਕਾ ਪਾਰਟ 2, ਉਹ ਆਪਾਂ punjab 'ਚ ਵੇਖਾਂਗੇ ਵੀ BJP ਆਪ ਵਾਲਿਆਂ ਨਾਲ ਕਰਦੀ ਹੈ ਜਾਂ ਆਪ BJP ਵਾਲਿਆਂ ਨਾਲ ਕਰਦੇ ਆ। ਹਜੇ ਫਿਲਮ ਦਾ ਟਾਈਟਲ ਆਇਆ, ਆਪਾਂ ਹਜੇ ਮੰਨਦੇ ਨਹੀਂ ਵੀ ਧੱਕਾ ਸ਼ੁਰੂ ਹੋ ਗਿਆ, ਪਾਰਟੀਆਂ ਵਾਲੇ ਮੰਨਦੇ ਨੇ। ਬਾਕੀ ਜੇ ਧੱਕਾ ਹੋਊਗਾ ਤੇ ਆਪਾਂ ਦੇਖਾਂਗੇ। ਆਪਾਂ ਪਹਿਲਾਂ ਵੀ ਬਹੁਤ ਧੱਕੇ ਦੇਖੇ ਆ ਸੰਦੀਪ ਜੀ, ਆ ਪੰਜਾਬੀਆਂ ਨੇ ਤਾਂ ਸਹੇ ਵੀ ਬੜੇ ਆ। ਤੇ ਹੁਣ ਇਹ ਫਿਲਮ ਦੇਖਾਂਗੇ ਦਿੱਲੀ ਤੇ BJP ਦੀ ਜਿਹੜੀ ਹੁਣ punjab 'ਚ ਚੱਲਣੀ ਆ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਲੋਕ ਇਹਦਾ ਆਨੰਦ ਵੀ ਚੱਕਣਗੇ, ਐਂਟਰਟੇਨ ਵੀ ਹੋਣਗੇ ਲੋਕ।
ਬਿਲਕੁਲ ਬਿਲਕੁਲ ਜੀ
ਪਰ ਸਾਰੇ ਲੋਕ ਜਿਹੜੇ ਸਿਆਣੇ ਆ, ਸੂਝ-ਬੂਝ ਵਾਲੇ ਆ, ਤੁਸੀਂ ਭਾਈ ਆਪਣੇ ਆਪਣੇ ਕੰਮਾਂ ਤੇ ਡਟੇ ਰਹੋ। ਇਸ ਕਰਕੇ ਇਹ ਸਿਆਸਤ ਇਸੇ ਤਰ੍ਹਾਂ ਚੱਲੀ ਜਾਣੀ ਹੈ। ਕਹਿੰਦੇ ਨੇ ਸੁਣੋ ਸਭ ਕੀ, ਕਰੋ ਮਨ ਕੀ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਸਤਿ ਸ਼੍ਰੀ ਅਕਾਲ ਜੀ, thank you so much.
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਅੱਗੇ ਵਧਾਵਾਂਗੇ ਇਸ ਚਰਚਾ ਰਾਹੀਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।